ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਇਹ ਹੈਗਾ ਨਾ ਅੱਜ ਆਪਣਾ ਨਵਾਂ ਵਲੌਗ। ਮੈਂ ਚੱਲ ਅੱਜ ਵਲੌਗ ਸ਼ੁਰੂ ਕਰ ਹੀ ਦਈਏ ਐਤਵਾਰ ਨਹੀਂ, ਦੇਖਾਂਗੇ ਅੱਜ ਜਾਂ ਕੱਲ੍ਹ ਨੂੰ ਆ ਜਾਊਗਾ ਵਲੌਗ ਵਾਲਾ ਆਪਣਾ। ਐਤਵਾਰ ਕਹਿਣ ਲੱਗਾ ਸੀ, ਐਤਵਾਰ ਤੋਂ ਪਹਿਲਾਂ ਹੀ ਆਊਗਾ। ਅੱਜ ਹੈਗਾ ਸ਼ੁੱਕਰਵਾਰ, ਠੀਕ ਹੈ ਜੀ, ਫਰਾਈਡੇ, ਮਤਲਬ ਅੰਗਰੇਜ਼ੀ ਦੱਸ ਦਈਏ ਤੁਹਾਨੂੰ। ਤੇ ਅੱਜ ਆਪਾਂ ਬਣਨ ਲੱਗੇ ਹੁਣ ਸਫਲ ਕਿਸਾਨ ਦੀ ਜਰਨੀ ਸ਼ੁਰੂ ਕਰਨ ਲੱਗੇ ਆ, ਠੀਕ ਆ। ਆਪਾਂ ਇੱਕ ਬੰਦੇ ਦੀ ਸਲਾਹ ਲਈ ਸੀ, ਉਹਨਾਂ ਦੀ ਗੱਲਾਂ ਵਿੱਚ ਆ ਕੇ ਆਪਾਂ ਵੀ ਵਲੌਗ ਫੇਰ ਸ਼ੁਰੂ ਕਰ ਦਿੱਤਾ ਆ। ਤੁਹਾਨੂੰ ਮਿਲਾਵਾਂਗੇ ਕਦੇ ਗਾਹਾਂ। ਉਹਨਾਂ ਨੇ ਵੈਸੇ ਆਪਣੀ ਪ੍ਰਮੋਸ਼ਨ ਨਹੀਂ ਕੀਤੀ, ਆਪਾਂ ਉਹਨਾਂ ਦੀ ਆਈਡੀ ਪਾ ਦੇਵਾਂਗੇ ਸਾਈਡ ਤੇ, ਯੂਟਿਊਬ ਦੇ ਚੈਨਲ ਦੀ ਪਾ ਦੇਵਾਂਗੇ। ਵਧੀਆ ਆਪਣਾ ਭਰਾ ਹੈਗਾ ਆ, ਮਤਲਬ ਵੱਡਾ ਨਾ, ਵਧੀਆ। ਵੈਸੇ ਸਫਲ ਕਿਸਾਨ ਅਸਲੀ ਉਹ ਆ, ਠੀਕ ਆ। ਆਪਾਂ ਤਾਂ ਬਸ ਕੰਮ ਵਧੀਆ ਕਰਦੇ, ਕੰਮ ਖਰਾਬ ਕਰਨ ਵਾਲੇ ਆਪਾਂ ਕੰਮ ਕਰਦੇ ਆ। ਤੁਹਾਨੂੰ ਪਤਾ ਹੀ ਆ ਕੀ ਕੀ ਕਰੀਦਾ, ਕਿੱਧਰ ਘੁੰਮੀਦਾ, ਪਰ ਵਲੌਗ ਨਹੀਂ ਬਣਾਏ। ਤੇ ਇੱਧਰ ਆਪਣੀ ਮੋਟਰ ਹੈ ਜੀ, ਠੀਕ ਹੈ ਜੀ। ਤੇ ਇੱਧਰ ਜੀ ਆਪਾਂ ਪਾਣੀ ਲਾਇਆ ਹੈ ਜੀ। ਆਹ ਆਪਣੀ ਕਣਕ ਜੀ ਉੱਗ ਗਈ ਹੈ ਜੀ। ਤੇ ਆਪਾਂ ਤਿੰਨ ਕਿਆਰੇ ਭਰਤੇ ਆ, ਠੀਕ ਹੈ। ਚੌਥੇ ਕਿਆਰੇ ਨੂੰ ਐਂਡ ਤੇ ਪਾਣੀ ਲਾਇਆ, ਆਪਾਂ ਕਹਿੰਦੇ ਪਹਿਲਾਂ ਉਹ ਭਰੀਏ, ਫੇਰ ਆਪਾਂ ਗਾਹਾਂ ਕੰਮ ਸ਼ੁਰੂ ਕਰਦੇ you know ਮਿੱਤਰੋ। ਫੇਰ ਇੱਦਾਂ ਹੀ ਕਰਨਾ ਚਾਹੀਦਾ ਨਾ। ਤੇ ਸ਼ਕਲ ਤੁਹਾਨੂੰ ਅਸੀਂ ਦਿਖਾਉਂਦੇ ਰੁਕ ਕੇ। ਉਹ ਮੈਂ ਰੁਕੋ, ਸਕੂਟਰੀ ਕੋਲ ਪਹੁੰਚਿਆ, ਸਕੂਟਰੀ ਮੈਂ ਬਹੁਤ ਦੂਰ ਖੜ੍ਹੀ ਕਰਤੀ, ਆਪ ਤੁਰ ਕੇ ਇੱਧਰ ਆ ਗਿਆ ਕਿ ਆਪਾਂ ਪਾਣੀ ਦੇਖਣਾ, ਪਾਣੀ ਬਹੁਤ ਟੁੱਟਦਾ ਆ ਥਾਂ ਥਾਂ ਤੇ। ਦਾਹ ਦੇਖੋ, ਆਹ ਬੰਨ੍ਹੇ ਆ ਇਵੇਂ ਮਿੱਤਰੋ। ਤੇ ਆਹ ਦੇਖਣੀ ਪੈਣੀ ਆ ਪਰਾਲੀ ਦੇ, ਜਿੱਥੇ ਪਰਾਲੀ ਹੈਗੀ ਆ, ਠੀਕ ਆ, ਤੇ ਕਣਕ ਉੱਗਦੀ ਆ ਨਹੀਂ, ਉਹ ਤਾਂ ਉੱਗ ਗਈ ਵਿੱਚ ਦੇਖ ਸਕਦੇ ਆ। ਉਧਰ ਬਹੁਤ ਸੋਹਣੀ ਉੱਗੀ ਆ, ਆਹ ਦੇਖ ਸਕਦੇ ਆ, ਠੀਕ ਆ। ਤੇ ਇੱਕ ਹੱਥ ਨਾਲ ਫੋਨ ਚਲਾਉਣਾ ਸੱਚੀ ਔਖਾ ਵੈਸੇ। ਮੋਢੇ ਤੇ ਰੱਖੀ ਆਪਾਂ ਕਹੀ। ਤੇ ਹਾਲੇ ਇੱਧਰ ਵੀ ਪਾਣੀ ਲਾਉਣੇ, ਤੁਸੀਂ ਦੇਖ ਸਕਦੇ ਤੇ ਪਰਾਲੀ ਆ ਨਾ, ਉਹ ਆਪਣੀ ਆ। ਤੇ ਹਾਂ, ਆਹ ਸਾਰੇ ਆਪਣੇ ਆਪ ਪਰਾਲੀ ਆ। ਤੇ ਆਹ ਕਣਕ ਉੱਗੀ ਆ ਵੀ ਆਪਣੇ ਆ, ਤੇ ਗਾਹਾਂ ਵੀ ਆਪਣੇ ਆ। ਮਤਲਬ ਉਹੀ ਆ ਕਿ ਅਸੀਂ ਇੱਦਾਂ ਦੇ ਕਿਸਾਨ ਆ ਜਿਹਨਾਂ ਵਿੱਚ ਹੀ ਪਰਾਲੀ ਦੇ ਅੱਗ ਬਿਨਾਂ ਅੱਗ ਲਾਈ ਆਪਾਂ ਕਣਕ ਬੀਜ ਦਿੱਤੀ ਆ। ਬਾਕੀ ਦੇਖਦੇ ਝਾੜ ਕਿਵੇਂ ਨਿਕਲਦਾ, ਜੁੜੇ ਰਹੋ ਸਾਡੇ ਨਾਲ। ਆਪਣਾ ਕਮਾਦ ਇਹ ਵੀ ਸੋਹਣਾ ਬਣਿਆ, ਸੋਹਣਾ ਉੱਗਾ ਆ। ਇਹ ਅਸੀਂ ਬੀਜੇ ਬੂਜੇ ਐ ਨਹੀਂ, ਵੱਢਿਆ ਸੀ ਤੇ ਆਪ ਹੀ ਉੱਗ ਗਿਆ। ਚਲੋ ਅਸੀਂ ਕਹਿੰਦੇ ਰਹਿਣ ਦੋ ਹੁਣ ਫਿਰ ਖੇਤ ਖੂਤ ਵਾਹੁਣ ਨੂੰ, ਸਿੱਧੀ ਰੱਖ ਲਿਆ। ਤੇ ਬਸ ਆਹ ਕੋਨੇ ਦੇ ਬੰਨੇ ਬੁੰਨੇ ਦੇਖਣੇ ਪੈਂਦੇ, ਟੁੱਟੇ ਆ ਨਹੀਂ, ਠੀਕ ਆ ਜੀ। ਤੇ ਕੁਆਲਿਟੀ ਦੱਸਿਓ ਯਾਰ ਫੋਨ ਦੀ ਕਿਵੇਂ ਦੀ ਆ। ਹਾਂ, ਵੈਸੇ ਵਲੌਗ ਮੇਰੇ ਕੋਲ ਬਹੁਤ ਪਏ ਆ ਮਿੱਤਰੋ, ਪਰ ਫੋਨ ਨੂੰ ਟਾਈਮ ਨਹੀਂ ਲੱਗਦਾ। ਤੇ ਮੇਰੇ ਹਿਸਾਬ ਨਾਲ ਮੇਰੇ ਕੋਲ ਦੋ ਤਿੰਨ, ਤਿੰਨ ਚਾਰ ਵਲੌਗ ਉੱਦਾਂ ਹੀ ਪਏ ਆ, ਮੈਂ ਉਹਦੇ ਪਾਏ ਨਹੀਂ, ਪਤਾ ਨਹੀਂ ਕੀ ਗੱਲ ਆ ਮੈਨੂੰ। ਮੈਨੂੰ ਲੱਗਾ ਵਧੀਆ ਨਹੀਂ ਬਣੂਗੇ ਯਾਰ। ਗੱਲ ਇਹ ਆ, ਮੈਂ ਚੁੱਪ ਰਹਿੰਦਾ ਯਾਰ ਵਲੌਗਾਂ ਵਿੱਚ, ਤੇ ਹੁਣ ਆਪਾਂ ਬੋਲਿਆ ਕਰਨਾ ਬਹੁਤ ਜ਼ਿਆਦਾ, ਠੀਕ ਹੈ, ਚੁੱਪ ਨਹੀਂ ਕਰਿਆ ਕਰਨਾ। ਹੁਣ ਤੁਸੀਂ ਇਹ ਨਾ ਕਮੈਂਟ ਕਰਨ ਲੱਗੇ ਕਿ ਘੱਟ ਬੋਲਿਆ ਕਰ, ਬਹੁਤ ਬੋਲਦਾ ਐਵੇਂ ਉਵੇਂ। ਤੇ ਆ ਤੁਸੀਂ ਦੇਖ ਸਕਦੇ ਆ, ਸੋਹਣੀ ਹੋ ਗਈ ਨਾ ਕਣਕ, ਦੇਖੋ ਪਾਣੀ ਲੱਗਾ। ਬਸ ਪਰਾਲੀ ਨੇ ਕੰਮ ਥੋੜ੍ਹਾ ਖਰਾਬ ਕੀਤਾ ਜਿਹਦੇ ਵਿੱਚ ਹੈਗੀ ਆ, ਪਰਾਲ ਜ਼ਿਆਦਾ ਸੀ ਵਿੱਚ, ਜਿਹਨੂੰ ਕਹਿ ਸਕਦੇ ਆਪਾਂ। ਤੇ ਹਾਲੇ ਇੰਨੀ ਨੌਲੇਜ ਹੈ ਨਹੀਂ ਗੀ ਖੇਤਾਂ ਦੀ, ਤੇ ਕੈਸੇ ਸਟਾਰਟਿੰਗ ਹੀ ਆਪਾਂ ਇੱਦਾਂ ਹੀ ਲਿਖ ਸਕਦੇ ਆ, ਪਹਿਲੀ ਵਾਰ ਆਏ ਖੇਤ ਦੇ ਵਿੱਚ, ਠੀਕ ਹੈ, ਲਾਇਆ ਪਾਣੀ। ਉਹਦਾ ਖੇਤ ਦੇ ਵਿੱਚ ਤਾਂ ਬਹੁਤ ਹੀ ਆ, ਪਾਣੀ ਤਾਂ ਪਹਿਲੀ ਵਾਰ ਲਾਉਣ ਲੱਗੇ ਆ।
ਤੇ ਇਸ ਲਈ ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ। ਤੇ ਇੱਧਰ ਆਪਾਂ ਰੋਕ ਕੇ ਲਾਵਾਂਗੇ। ਘਰ ਦੇ ਕਹਿੰਦੇ ਪਹਿਲਾਂ ਉੱਧਰ ਖੂੰਜੇ ਤੋਂ ਸ਼ੁਰੂ ਕਰ ਲੈ। ਖੂੰਜੇ ਤੋਂ ਆਪਾਂ ਇੱਕ, ਦੋ ਤੇ ਤਿੰਨ, ਤਿੰਨ ਕਿਆਰੇ ਆ ਆਪਣੇ, ਠੀਕ ਹੈ ਜੀ। ਤੇ ਆਹ ਦੇਖੋ, ਇੱਧਰ ਆ ਸਾਰੀ ਨੇ ਮੈਨੂੰ ਬਹੁਤ ਤੰਗ ਕੀਤਾ, ਗੱਲ ਨਹੀਂ ਕਰਦੀ ਮੇਰਾ ਸਾਰੀ ਵੱਟ ਨੇ। ਕੁੱਤੇ ਨੂੰ ਫੜ ਲਿਆ, ਚੌਂ ਚੌਂ ਕਰਦੇ ਪਏ। ਚਲੋ ਛੱਡੋ, ਆਪਾਂ ਕੀ ਲੈਣਾ ਇਹਨਾਂ ਤੋਂ, ਉਹਨਾਂ ਦੀ ਫੈਮਿਲੀ ਮੈਟਰ, ਆਪਾਂ ਫੈਮਿਲੀ ਮੈਟਰ ਤੋਂ ਕੀ ਕਰਨ ਜਾ ਕੇ, ਹੈ ਨਾ ਵੀ। ਤੇ ਆਹ ਦੇਖੋ, ਆਹ ਕਿੰਨਾ ਤੰਗ ਕੀਤਾ, ਦੇਖ ਸਕਦੇ ਆ ਕਿ ਵੱਟ ਪਿੱਛੋਂ ਇੱਦਾਂ ਇੱਦਾਂ ਹੀ ਵੱਟ ਤੇ ਇੱਦਾਂ ਦੀ ਹੋ ਗਈ ਆ, ਠੀਕ ਹੈ ਜੀ। ਪਾਣੀ ਟੁੱਟ ਜਾਂਦਾ ਥਾਂ ਥਾਂ ਤੋਂ, ਫੇਰ ਬੰਨ੍ਹਣਾ ਪੈਂਦਾ ਆ, ਉਹ ਨਿਕਲ ਜਾਂਦਾ। ਤੁਹਾਨੂੰ ਤੇ ਪ੍ਰਜਾਤੀਆਂ ਮੇਰੇ ਵਲੌਗ 'ਚ ਦੇਖਣ ਨੂੰ ਮਿਲੂਗੀ ਆ, ਜੇ ਦੇਖਣਾ ਚਾਹੁੰਦੇ ਆ, ਠੀਕ ਆ। ਇੱਧਰ ਆਲੇ ਚਲ ਗਈ ਅੰਦਰ। ਇੱਧਰ ਸਾਰੀ ਪ੍ਰਜਾਤੀ ਤੁਹਾਨੂੰ ਮਿਲੂਗੀ ਆ, ਸੱਪ ਸੁੱਪ, ਠੀਕ ਆ, ਵਲੌਗਾਂ ਵਿੱਚ ਆਊਗੇ। ਪੈਰੀਂ ਨੰਗੇ ਆ, ਚਲ ਗਈ ਅੰਦਰ, ਵੈਸੇ ਕੋਈ ਚੱਕਰ ਨਹੀਂ ਹੈਗਾ। ਤੇ ਆਹ ਉਹਦੇ ਕੁੱਤੇ ਲੜਾਈ ਹੋਈ ਹੈ ਯਾਰ, ਗਾਲਾਂ ਗੂਲਾਂ ਕਰਦੇ ਪਏ, ਫੈਮਿਲੀ ਮੈਟਰ। ਚਲੋ ਆਪਾਂ ਫੈਮਿਲੀ ਮੈਟਰ ਵਿੱਚ ਕੀ ਕਹਿਣਾ ਜਾ ਕੇ। ਤੇ ਦੱਸਿਓ ਮੈਂ ਇੱਧਰ ਖੇਤਾਂ ਦੇ ਵਲੌਗ ਲੈ ਕੇ ਆਵਾਂ ਜਾਂ ਨਹੀਂ। ਇਹ ਆਪਣੇ ਤੁਹਾਨੂੰ ਜਾਨਵਰ ਦਿਖਾਈਏ ਤਾਂ ਆਇਓ। ਉਹਦਾ ਕੁੱਤੇ ਚੌਂ ਚੌਂ ਕਰੀ ਜਾਂਦੇ ਆ। ਤੁਹਾਨੂੰ ਘੈਂਟ ਘੈਂਟ ਜਾਨਵਰ ਦਿਖਾਉਣਾ, ਤੁਸੀਂ ਵੀ ਕਹਿਣਾ ਕਿੱਦਾਂ ਦੇ ਜਾਨਵਰ ਆ ਇੱਥੇ। ਤੇ ਹੁਣ ਆਪਾਂ ਖੇਤਾਂ 'ਚ ਫਿਰਿਆ ਕਰਨਾ ਸਕੂਟਰੀ ਦੇਖੋ। ਉੱਧਰੋਂ ਤੁਰ ਕੇ ਮੈਂ ਇੱਧਰ ਆ ਗਿਆ। ਮੇਰਾ ਵਲੌਗ ਗੱਲਾਂ ਗੱਲਾਂ ਵਿੱਚ ਇਹ ਆਪਣਾ 5 ਮਿੰਟ ਦਾ ਬਣ ਗਿਆ। ਮੈਨੂੰ ਕੱਟ ਵੀ ਕਰਨੇ ਪੈਣੀ ਕਿ ਗੱਲਾਂ, ਮੈਨੂੰ ਪਤਾ ਹੋਣਾ ਕਿ ਕਈ ਵੇਲੇ ਮੈਂ ਉੱਦਾਂ ਹੀ ਬੋਲ ਗਿਆ ਹੋਣਾ ਵਿੱਚ। ਤੇ ਇੱਧਰ ਬੱਸ ਹੋਈ ਪਈ ਆ ਪੂਰੀ। ਆਹ ਦੇਖੋ ਪ੍ਰਜਾਤੀ ਆਉਂਦੀ ਆ। ਯਾਰ ਦੇਖੋ, ਮੈਨੂੰ ਫੋਨ ਕਹੀ ਰੱਖਣ ਤੋਂ ਕਹੀ ਫੜੀ ਆ, ਠੀਕ ਆ, ਕਹੀ ਮੋਢੇ ਤੇ ਰੱਖੀ ਆ, ਦੇਖ ਸਕਦੇ ਆ ਹੱਥ ਦਿਖਿਆ, ਪਤਾ ਨਹੀਂ, ਹਾਂ ਦਿਖ ਗਿਆ। ਮੈਨੂੰ ਫੋਨ ਨਹੀਂ ਦਿਖਦਾ ਪਿਆ ਕਿ ਲੋ ਪੈਂਦੀ ਹੋਈ ਧੁੱਪ। ਓਏ ਆ ਪਾਣੀ ਤੱਕ ਮੈਂ ਭਰ ਚੱਲਾ, 10 ਮਿੰਟਾਂ ਦਾ ਕੰਮ ਆ। ਹੋ ਵਲੌਗਰ ਬਹੁਤ ਚਿਰ ਬਾਅਦ ਆਇਆ। ਉਹ ਦੇਖੋ ਪ੍ਰਜਾਤੀ ਦਿਖਾਵਾਂ ਤੁਹਾਨੂੰ, ਆਹ ਦੇਖੋ, ਦੇਖੋ ਇਹ ਲੱਗੀ ਨਾ ਅਲੱਗ ਅਲੱਗ ਪ੍ਰਜਾਤੀ ਆ। ਲਵੋ ਜੀ, ਲੈਣ ਸਾਰੀ ਆ। ਦੱਸੋ, ਆਹ ਲੈ ਉੜ ਗਈ। ਯੋ, ਇਹ ਜ਼ੂਮ ਘੈਂਟ ਆ ਇਹਦਾ ਵੀ, ਹਨਾ। ਹੋ ਜਾਂਦੀ। ਤੇ ਉਹ ਯਾਰ, ਇਹ ਤਾਂ ਫੋਕਸ ਲੇਟ ਵੱਧ ਆ ਨਹੀਂ, ਕੀ ਚੱਕਰ ਆ? ਸੈਟਿੰਗ ਸੀ ਕਰਨ ਵਾਲੀ ਹੋਈ ਆ। ਆਹ ਦੇਖੋ, ਇੱਕ ਆ ਦੇਖ ਸਕਦੇ ਪ੍ਰਜਾਤੀ ਕਿੰਨੇ ਘੈਂਟ ਘੈਂਟ ਆ। ਤੇ ਨੇਲ ਵੀ ਤੁਹਾਨੂੰ ਦਿਖਾ ਦਿੱਤਾ, ਬਸ ਸਿਰਾ ਹੀ ਆ। ਤੇ ਆਪਣੇ ਘਰ ਉੱਧਰ ਆ, ਉਹ ਸਾਹਮਣੇ ਦੇਖ ਸਕਦੇ ਆ, ਕਹਿ ਸਕਦੇ ਖੇਤ ਨੂੰ ਹੀ ਆ ਖੇਤ ਆਪਣੇ, ਬਿਲਕੁਲ ਖੇਤ ਨੂੰ ਆ। ਇੱਦਾਂ ਆਹ ਦੇਖ ਸਕਦੇ ਬਿਲਕੁਲ ਸਾਹਮਣੇ ਆ, ਲੈ ਆਹ ਬਿਲਕੁਲ ਸਾਹਮਣੇ ਆਹ ਖੇਤ ਆ ਆਪਣੇ, ਜਿਵੇਂ ਵਲੋਗਾਂ 'ਚ ਕਹਿੰਦੇ ਉਵੇਂ। ਚਲੋ ਫਿਰ ਪਾਣੀ ਲਾ ਕੇ ਫਿਰ ਚੱਲਦੇ ਹਾਂ। ਵਲੋਗ ਦੇਖਾਂ ਕਿੱਦਾਂ ਦਾ ਬਣਿਆ, ਦੇਖਾਂ ਆਪਣੀ ਆਵਾਜ਼ ਕਿਵੇਂ ਦੀ ਆਉਂਦੀ ਪਈ ਸੀ। ਤੇ ਮੂੰਹ ਵੀ ਦਿਖਾ ਦਈਏ ਥੋੜ੍ਹਾ ਜਿਹਾ। ਕਵਰ ਮੇਰਾ ਮਿੱਤਰੋ ਪਿੱਛੇ ਪੂਰਾ ਲਿਬੜਿਆ ਪਿਆ ਤੇ ਮੋਢਾ ਬਾਬੇ ਬਹੁਤ ਦਰਦ ਕਰਦਾ ਪਿਆ। ਕਹੀ ਰੱਖ ਕੇ ਆਇਆ ਉਹਦੇ ਲਗਾਤਾਰ, ਕਹੀ ਮੈਂ ਗਲਤ ਤਰੀਕੇ ਨਾਲ ਫੜੀ ਸੀ ਤੇ ਅਜੀਬ ਦਿਖ ਜਾਂਦੀ ਹੁਣ।
ਦੇਖੋ ਲੰਘਦੀ, ਦੇਖੋ, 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 ਜਾਂਦੀ ਨਾ ਫਿਰ ਉੜਦੀ। ਤੇ ਆਪਣੇ ਟਰੈਕਟਰ ਦਾ ਵਲੌਗ ਵੀ ਮਿੱਤਰੋ, ਮੈਨੂੰ ਹੁਣ ਪਤਾ ਲੱਗਾ ਵਿੱਚ ਵਲੌਗ ਪੌਜ਼ ਹੋ ਗਿਆ ਸੀ। ਤੇ ਮੈਂ ਪਤਾ ਕੀ ਦਿਖਾਇਆ ਤੁਹਾਨੂੰ, ਉਹ ਗੱਭੇ ਪਰਾਲ ਪਿਆ, ਉਹ ਦਿਖਾਇਆ। ਮੈਂ ਕਿਹਾ ਕੋਈ ਹੱਲ ਹੁੱਲ ਹੈਗਾ ਤਾਂ ਦੱਸਿਓ ਮੈਨੂੰ। ਹੁਣ ਪਤਾ ਨਹੀਂ ਪੌਜ਼ ਕਿੱਥੇ ਹੋਇਆ ਕਿੱਥੇ ਨਹੀਂ। ਚਲੋ ਫਿਰ ਬਾਕੀ ਦਿਖਾਉਂਦਾ ਖੇਤ ਜੋ ਆਹ ਭਰ ਗਿਆ, ਜਦੋਂ ਗਾਹਾਂ ਆਪਾਂ ਪਾਣੀ ਲਾਵਾਂਗੇ ਉਦੋਂ ਵਲੌਗ ਬਣਾਉਂਦੇ ਆ। ਚਲੋ ਠੀਕ ਆ ਫਿਰ, ਦੇਖਾਂ ਵਲੌਗ ਕਿਵੇਂ ਦਾ ਬਣਿਆ। ਓਕੇ। ਪ੍ਰਜਾਤੀ ਦੇਖ ਲਓ ਹੁਣ, ਤੁਹਾਨੂੰ ਕਿਹਾ ਪ੍ਰਜਾਤੀਆਂ ਨਵੀਂ ਨਵੀਂ ਤੁਹਾਨੂੰ ਦਿਖਾਊਗਾ। ਉੱਧਰ ਦੇਖੋ ਕਿੰਨੇ ਜਾਣੇ ਆ ਗਏ ਲੈ। ਤੁਹਾਨੂੰ ਮੈਂ ਕਿਹਾ ਨਾ ਫਿਰ, ਆਹ ਬਲੌਗਾਂ ਵਿੱਚ, ਮਤਲਬ ਮੇਰੇ ਬਲੌਗਾਂ ਵਿੱਚ ਨਾ ਇੱਦਾਂ ਹੀ ਜਾਨਵਰ ਦੀ ਅਲੱਗ ਅਲੱਗ ਪ੍ਰਜਾਤੀ ਦਿਖੂਗੀ ਤੁਹਾਨੂੰ। ਤੁਸੀਂ ਵੀ ਕਹੋਗੇ ਕਿ ਕਿਹੜੇ ਜਾਨਵਰ ਆਈ ਜਾਂਦੇ ਆ, ਤੁਹਾਨੂੰ ਪਤਾ ਹੀ ਹੋਣਾ। ਚੱਲ ਆਹ ਤਾਂ ਨੋਰਮਲ ਜਿਹੀ ਗੱਲ ਆ, ਠੀਕ ਆ, ਤੁਹਾਨੂੰ ਪਤਾ ਹੀ ਬੰਗਲੇ ਆ, ਠੀਕ ਆ, ਤੇ ਉਹ ਟਟੀਰੀਆ ਆ, ਨਹੀਂ, ਹਾਂ, ਠੀਕ ਆ। ਤੇ ਉਹਦਾ ਨਾਂ ਨਹੀਂ ਪਤਾ ਮੈਨੂੰ, ਉਹ ਤੁਸੀਂ ਗੂਗਲ ਤੇ ਸਰਚ ਕਰ ਲਿਓ, ਮੈਨੂੰ ਕੁੱਖ ਨਹੀਂ ਪਤਾ ਕਿ ਲਿਖ ਦਿਓ ਲੰਬੀ ਚੁੰਝ ਵਾਲਾ ਨਹੀਂ ਕਿਹੜਾ ਆ। ਤੇ ਉਹ ਕਿੱਥੇ ਗਿਆ? ਉਹ ਗੱਭੇ ਕੁੱਤੀ ਆ। ਆਹ ਵੀ ਨਵੀਂ ਆਈਟਮ ਆ ਗਈ ਵਿੱਚ, ਠੀਕ ਆ। ਆਪਣੇ ਖੇਤਾਂ 'ਚ ਅਲੱਗ ਅਲੱਗ ਆਈਟਮ ਆ ਮਿੱਤਰੋ, ਦੇ ਤੁਸੀਂ ਵੀ ਹੈਰਾਨ ਹੋ ਜਾਓ ਕਿੰਨੇ ਘੈਂਟ ਘੈਂਟ ਆਈਟਮ ਆ। ਤੇ ਹੁਣ ਆਪਾਂ ਇੱਦਾਂ ਕਰਦੇ ਆ ਕੰਮ ਕਿ ਪਾਣੀ ਦੇਖਿਆ ਹੀ ਆ, ਭਰ ਚੱਲਾ ਆ। ਆਹ ਦੇਖ ਸਕਦੇ ਇੰਨਾ ਕੁ ਰਹਿ ਗਿਆ ਬਸ, ਸਾਲੇ ਨੇ ਇੰਨਾ ਕੁ ਤੰਗ ਕੀਤਾ, ਠੀਕ ਹੈ। ਤੇ ਬਲੌਗਾਂ, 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 ਬਲੌਗ ਬਣਾਉਣਾ ਮੈਂ ਕਿਹਾ ਜ਼ਰੂਰੀ ਯਾਰ, ਵਲੌਗ ਸ਼ੁਰੂ ਕਰ ਦਈਏ, ਪਤਾ ਲੱਗੇ ਕਿ ਆਹ ਨਵੀਂ ਪ੍ਰਜਾਤੀਆਂ ਮੈਂ ਦਿਖਾ ਦਈਏ। ਤੇ ਨੰਗੇ ਪੈਰੀਂ ਆ ਮੈਨੂੰ, ਮੇਰਾ ਫੋਨ ਸੀ 30 ਚਾਰਜ, ਤੇ ਅੱਧਾ ਘੰਟਾ ਗੇਮ ਖੇਲੀ, ਠੀਕ ਆ, ਆਪਾਂ ਆਰਾਮ ਨਾਲ ਉਹੀ ਪਬਜੀ ਖੇਲੀ। ਮੈਨੂੰ ਦੱਸ ਦਿਓ ਕਮੈਂਟਾਂ ਤੇ, ਆਪਣੀ ਆਈਡੀ ਪਾ ਦਿਓ, ਆਪਾਂ ਉਹ ਵੀ ਕੀ ਦੱਸ ਦਾਂਗੇ, ਖੇਲਿਆ ਕਰਾਂਗੇ। ਆ ਭਰ ਗਿਆ ਬਸ। ਉਧਰ ਦੇਖੀਏ ਤੇ ਉਧਰ ਨੂੰ ਪਾਣੀ ਮੋੜ ਦਈਏ। ਟੁੱਟਾ ਹੋਣਾ ਆ, ਟੁੱਟਾ ਹੋਇਆ ਸੀ ਤੇ ਥੋੜ੍ਹਾ ਹੀ ਰਹਿ ਗਿਆ। ਮੈਂ ਨਾਲ ਹੀ ਪਾਣੀ ਮੋੜ ਦਿੰਦੇ, ਵੈਸੇ ਟੁੱਟਾ ਤਾਂ ਨਹੀਂ ਹੈਗਾ, ਉਧਰ ਸਹੀ ਆ। ਇੱਦਾਂ ਬਸ ਗੇੜੇ ਕੱਢੀ ਜਾਣੇ ਆ ਖੇਤਾਂ ਦੇ, ਹੋਰ ਤਾਂ ਕੁਛ ਹੈ ਨਹੀਂ। ਉਹ ਸਕੂਟਰ ਵੀ ਖੜੀ ਆ, ਠੀਕ ਆ ਜੀ। ਤੇ ਚਾਰਜ ਘੱਟ ਹੀ ਆ, ਬਸ ਆਹ ਭਰ ਜਾਵੇ ਨਾ, ਫਿਰ ਆਪਾਂ ਨੱਕਾ ਮੋੜ ਕੇ ਆਈਏ ਉਧਰ, ਮਤਲਬ ਨਾਲ ਦੇ ਨਾਲ ਦੇ ਨੂੰ ਕਰ ਦਾਂਗੇ। ਤੇ ਰੁਕ ਜਾ, ਸਬਰ ਕਰ ਲਓ ਹੁਣ, ਫਿਰ ਪਹਾੜੀ ਜਾਈਏ ਹੁਣ ਤਾਂ। ਫਿਰ ਚੱਲ ਇੱਕ ਮੈਚ ਹੋਰ ਲਾ ਲੈਂਦੇ, ਵਿਹਲੇ ਤਾਂ ਹੈ। ਆਹ ਭਰ ਗਿਆ ਨਾ ਜਦੋਂ, ਫੇਰ ਆਪਾਂ ਗਾਹਾਂ ਜਾ ਸਕਦੇ ਆ, ਉੱਦਾਂ ਨਹੀਂ ਜਾ ਸਕਦੇ। You know ਮਿੱਤਰੋ, ਸਟੈਪ ਬਾਈ ਸਟੈਪ ਚੱਲਣਾ ਆਪਾਂ, ਸਟੈਪ ਬਾਈ ਸਟੈਪ। ਤੇ ਜਦੋਂ ਇਹ ਹੋ ਗਿਆ, ਫਿਰ ਆਪਾਂ ਗਾਹਾਂ ਚੱਲਦੇ ਆ। ਸ਼ਾਇਦ ਫਿਰ ਉਹਨੂੰ ਨੱਕਾ ਮਾਰ ਕੇ ਘਰੇ ਚੱਲ ਜਾਵਾਂਗੇ, ਸੌਖਾ ਕੰਮ ਸਾਰਿਆਂ ਨੂੰ। ਤੇ ਚਾਰਜ ਲਾਵਾਂਗੇ ਫੋਨ। ਠੀਕ ਹੈ ਜੀ। ਚਲੋ ਮਿਲਦੇ ਆ, ਨਵੀਂ ਪ੍ਰਜਾਤੀ ਕੋਈ ਹੋਰ ਆਊਗਾ ਤੁਹਾਨੂੰ ਦਿਖਾਉਂਦਾ ਮੈਂ। ਇਹ ਨਵੀਂ ਪ੍ਰਜਾਤੀ ਚਿੜੀਆ ਇੱਧਰ ਲੈ ਆ, ਸੁਣ ਲਓ ਆਵਾਜ਼ਾਂ, ਨਵੀਂ ਪ੍ਰਜਾਤੀ ਇੱਧਰ ਆ ਗਈ ਲਓ। ਠੀਕ ਹੈ ਜੀ। ਚਲੋ ਫਿਰ ਉਹਦੇ ਆਹ ਚੀਜ਼ ਦਿਖਾ ਦੀ ਲਓ ਜੀ, ਕਿੱਥੇ ਗਈ? ਆਹ ਦੇ ਲੈ, ਕਿੱਡੀ ਕਾ ਦੇਖ ਲਓ। ਇੱਕ ਕਿੱਥੇ ਫਿਰਦੀ ਆ, ਆਹ ਦੇ। ਚਲੋ ਨਵੀਂ ਇੱਕ ਹੋਰ ਪ੍ਰਜਾਤੀ ਦਿਖਾ ਦੀ ਆ, ਸਾਰੇ ਜਾਨਵਰ ਦਿਖਾ ਦੇਣੇ ਆਪਾਂ, ਤਿੰਨ ਆ। ਆਹ ਦੇਖੋ, ਬਹੁਤ ਛੋਟੀ ਆ।
ਦੇਖ ਲਓ ਜੇ ਦੂਜੀ ਆ ਕਣਕ ਦੇ ਨਾ, ਉਹਦੇ ਜਿੱਡੀ ਜਿੱਡੀ ਆ। ਹਿਸਾਬ ਲਗਾ ਕਿ ਸੋਹਣੀਆਂ ਕਿੰਨੀਆਂ ਨਾ ਓਏ। ਜੈਬਰਾ ਹੈ, ਜੈਬਰਾ। ਜੈਬਰਾ ਦੇ ਪੰਖ ਨਿਕਲ ਆਏ, ਬਸ ਛੋਟੇ ਰਹਿ ਗਏ। ਠੀਕ ਹੈ ਜੀ। ਇਹ ਪਾਣੀ ਲੱਗਣ ਤੋਂ ਫਿਰ ਗਾਹਾਂ ਚੱਲਦੇ ਆ। ਆਹ ਥੋੜ੍ਹਾ ਜਿਹਾ ਰਹਿ ਗਿਆ ਆ, ਵਾਈਡ ਐਂਗਲ ਤੇ ਪੂਰਾ ਹੀ ਜਾਂਦਾ, ਇੰਨਾ ਰਹਿ ਗਿਆ ਬਸ। ਮਿੱਤਰੋ, ਪੀਲੇ ਰੰਗ ਦੀ ਚਿੜੀ ਦੇਖ ਲਓ ਹੁਣ, ਇਹ ਵੀ ਨਵੀਂ ਪ੍ਰਜਾਤੀ ਆ ਗਈ ਹੈ। ਜੈਬਰਾ ਵਾਲੀ ਨਾ, ਉਹ ਦੇਖੋ, ਇਹ ਪੀਲੀ ਆ, ਫਰਕ ਦੇਖੋ ਹੈਗਾ ਨਾ। ਆਹ ਪੀਲੀ ਵਾਲੀ ਆ ਤੇ ਆਹ ਚਿੱਟੀ ਵਾਲੀ ਆ, ਰੰਗ ਬਰੰਗੀ ਆ ਗਈ ਨਾ ਵਿੱਚ ਫਿਰ। ਇਹ ਆਪਣੇ ਵਲੋਗਾਂ ਵਿੱਚ ਆਉਣੀ ਆ, ਠੀਕ ਹੈ ਜੀ। ਕਿੱਥੇ ਗਵਾਚ ਗਈ ਸਾਲੀ, ਨਿੱਕੀ ਜਿਹੀ ਯਾਰ। ਆਹ ਦੇ ਨਿੱਕੇ ਨਿੱਕੇ ਦਿਖਦੀਆਂ ਨਹੀਂ ਹੈਗੀ ਆ। ਯਾਰ ਲੱਗ ਗਿਆ, ਮੈਂ ਗੇਮ ਖੇਲ ਲਵਾਂ। ਚਲੋ ਮਿੱਤਰੋ, ਤੁਸੀਂ ਦੇਖੋ ਵਲੋਗ ਉਹਨਾਂ ਤੱਕ ਮੇਰਾ ਅਗਲੇ ਤੱਕ। ਮੈਂ ਉਹਨਾਂ ਤੱਕ ਖੇਲੀਏ ਗੇਮ, ਇੱਕ ਮੈਚ ਲਾ ਲਈਏ।